ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਾਂ ਆਪਣੇ ਸ਼ਹਿਰ 'ਚ ਦਲ ਆਇਆ ਸੀ ਬਾਬਿਆਂ ਦਾ ਤੇ ਆਪਾਂ ਆਏ ਆ। ਜਿਵੇਂ ਤੁਹਾਨੂੰ ਪਤਾ ਆਪਣੇ ਸ਼ੌਂਕ ਹੈ ਜਾਨਵਰਾਂ ਵਗੈਰਾ ਦਾ, ਘੋੜਿਆਂ ਵਗੈਰਾ ਦਾ, ਸੋ ਇਹ ਵੀ ਆਪਾਂ ਪੂਰਾ ਕਰਾਂਗੇ ਤੇ ਆਓ ਤੁਹਾਨੂੰ ਵਿਖਾਉਂਦੇ ਆ ਤੇ ਆਓ ਤੁਹਾਨੂੰ ਨਾਲੇ ਮੇਲੇ ਦਾ ਆਨੰਦ ਵਿਖਾਉਂਦੇ ਆ। ਚੈੱਕ ਕਰੋ, ਇਹ ਮੇਲੇ ਦੀ ਮਤਲਬ ਬਾਹਰਲੀ ਸਾਈਡ ਆ। ਸੋ ਆਹ ਸਾਰੇ ਬਾਬਿਆਂ ਦਾ ਦਲ ਆ ਤੇ ਆਓ ਤੁਹਾਨੂੰ ਨਾਲ ਨਾਲ ਅੱਗੇ ਤੁਰੇ ਜਾਂਦੇ ਆ। ਸੋ ਇੱਧਰ ਵੇਖੋ ਗਾਇਸ, ਚੈੱਕ ਕਰੋ ਘੋੜੇ। ਸੋ ਇੱਧਰ ਗਾਇਸ ਚੈੱਕ ਕਰੋ, ਕਿਵੇਂ ਦੇ ਲੱਗੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਘੋੜੇ। ਸੋ ਹਾਂਜੀ ਗਾਇਸ, ਤੁਸੀਂ ਚੈੱਕ ਕਰ ਸਕਦੇ ਜੀ ਮਾਹੌਲ। ਹਾਂਜੀ ਗਾਇਸ, ਪਿਓਰ ਚਿੱਟਾ ਚੈੱਕ ਕਰੋ, ਆਹ ਕੰਨ ਵੀ ਤਾਂ। ਰਗੜੇ ਦਾ ਲੰਗਰ ਛਕ ਚੱਲ ਰਿਹਾ। ਸੋ ਸੰਗਤਾਂ ਨਿਹਾਲ ਹੋ ਰਹੀਆਂ ਰਗੜਾ ਦਾ ਲੰਗਰ ਛਕ। ਹਾਂਜੀ ਗਾਇਸ, ਆਹ ਚੈੱਕ ਕਰੋ ਨਿੱਕੇ ਨਿੱਕੇ ਵਛੇਰੇ।
ਤਿੰਨ। ਇੱਧਰ ਹੀ ਵਛੇਰੇ ਹੀ ਆ, ਛੋਟੇ ਛੋਟੇ ਹੀ ਆ।
ਬਾਕੀ ਆ ਬੱਝੇ ਹੋਏ ਆ। ਸੋ ਹਾਂਜੀ ਗਾਇਸ, ਮੇਲੇ ਦੀਆਂ ਰੌਣਕਾਂ ਚੈੱਕ ਕਰੋ। ਸੋ ਇੱਧਰ ਵੀ ਘੋੜੇ ਹੀ ਘੋੜੇ ਨੇ। ਸੋ ਬਾਕੀ ਮੇਲੇ ਦੀ ਰੌਣਕ ਚੈੱਕ ਕਰੋ। ਸੋ ਹਾਂਜੀ ਗਾਇਸ, ਇਹ ਘੋੜੇ ਦੀ ਆਪਾਂ ਸ਼ਾਰਟ ਵੀ ਪਾਵਾਂਗੇ, ਚੈੱਕ ਕਰੋ। ਇਹ ਕਿਆ ਬਾਤ ਹੈ ਗਾਇਸ, ਕਿੱਡਾ ਸੋਹਣਾ ਲੱਗਣ ਡਿਆ ਹੈ। ਤੁਸੀਂ ਚੈੱਕ ਕਰ ਸਕਦੇ ਹੋ। ਹਾਂਜੀ ਗਾਇਸ, ਮਹੱਲੇ ਦੀ ਰਵਾਨ ਹੈ, ਮਤਲਬ ਮਹੱਲਾ ਸ਼ੁਰੂ ਹੋਣ ਲੱਗਾ ਦੌੜਾਂ।
ਚਲੋ ਬਾਬੇ ਬਿਧੀ ਚੰਦ ਦਲਾਂ ਦੇ।
ਸੋ ਗਾਇਸ, ਸ਼ੁਰੂ ਹੋ ਗਈਆਂ ਨੇ।
ਸੋ ਹਾਂਜੀ ਗਾਇਸ, ਮਹੱਲਾ ਸਟਾਰਟ ਹੋ ਚੁੱਕਿਆ ਵਾ। ਸੋ ਬਾਬੇ ਘੋੜੇ ਭਜਾ ਰਹੇ ਨੇ, ਤੁਸੀਂ ਦੇਖ ਸਕਦੇ ਜੀ। ਸੋ ਘੱਟਾ ਹੀ ਘੱਟਾ ਸਾਰੇ ਪਾਸੇ ਹੋ ਗਿਆ ਹੈ, ਕਿਉਂਕਿ ਜਦੋਂ ਤੁਹਾਨੂੰ ਪਤਾ ਘੋੜੇ ਦੌੜਦੇ ਆ। ਉਹ ਗਏ ਗਏ। ਉਧਰ ਚੈੱਕ ਕਰੋ, ਚੌਂ ਘੋੜਿਆਂ ਦੇ ਬਾਬਾ ਜੀ ਸਵਾਰ ਹੋਏ ਸੀ।
28 ਦਾ ਇਹ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ
ਇਹਨਾਂ ਦੇ ਇੱਕਦਮ ਪਤਾ ਨਹੀਂ ਲੱਗਦਾ ਕਿੱਧਰ ਨੂੰ ਇਹਨਾਂ ਤੁਰ ਪੈਣਾ ਵਾ।
ਦੇਸ਼ਾਂ ਵਿਦੇਸ਼ਾਂ ਦੇ ਸੰਗਤਾਂ ਬਹੁਤ ਬਹੁਤ ਮੁਬਾਰਕਾਂ ਭੇਜਦੀਆਂ। ਮਹਾਂਪੁਰਸ਼ਾਂ ਨੂੰ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪੂਰੇ ਪੰਜਾਬ ਵਿੱਚ, ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਵੀ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਮੌਜੂਦਾ ਮੁਖੀ ਗੁਰੂ ਘਰ ਦੇ ਵਜ਼ੀਰ ਬਾਰ੍ਹਵੇਂ ਜਾਨਸ਼ੀਨ, ਸਿੱਖ ਪੰਥ ਦੀ ਸਰਮੌਰ ਹਸਤੀ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ, ਜੋ ਕਿ ਕੁਸ਼ਤੀਆਂ ਖੇਡੇ ਹੋਏ ਨੇ, ਦੀਪ ਪੱਟੀ ਤੇ ਗਗਨ ਸ਼੍ਰੀ ਖਡੂਰ ਸਾਹਿਬ। ਇਹ ਨੌਜਵਾਨ ਤਿਆਰੀ ਕਰ ਰਿਹਾ। ਉਹਦੇ ਮਹਾਂਪੁਰਸ਼ ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਹਾਦਰ ਬਾਬਾ ਬਿਧੀ ਚੰਦ ਸ਼ੀਨਾ ਗੁਰੂ ਕਾ ਸੀਨਾ, ਦਲ ਪੰਥ ਦੇ 12ਵੇਂ ਜਾਨਸ਼ੀਨ ਮਹਾਂਪੁਰਸ਼ ਸਮੁੱਚੇ ਦਲ ਪੰਥ ਦੇ ਨਾਲ ਸਤਿਕਾਰਯੋਗ
ਘੋੜਿਆਂ ਦੇ ਬਾਬਾ ਜੀ ਨੇ ਦੌੜ ਲਾਈ ਸੀ, ਚੈੱਕ ਕਰੋ।
ਸਰਦਾਰ ਸੁਖਵਿੰਦਰ ਸਿੰਘ ਜੀ, ਸਾਡੇ ਭਾਟੀਆ ਸਾਹਿਬ ਪਤੀ ਸਰਦਾਰ ਸੇਵਾਦਾਰ ਰਣਜੀਤ ਸਿੰਘ ਜੀ, ਸਰਦਾਰ ਗੁਰਸੇਵਕ ਸਿੰਘ ਜੀ ਬਬਲਾ, ਨਾਲ ਜੱਗੀ ਵਾਸੂਆ।
ਸੋ ਹਾਂਜੀ ਗਾਇਸ, ਇਹ ਦਲ ਦੀ ਸ਼ਾਨ ਆ। ਸੋ ਇਹਦਾ ਨਾਮ ਹੈ ਭੋਲਾ। ਤੁਸੀਂ ਚੈੱਕ ਕਰੋ, ਬਾਬਾ ਜੀ ਸਵਾਰ ਹੈ ਇਹਦੇ ਤੇ। ਸੋ ਸਾਈਡ ਤੇ ਇਹਨੂੰ ਪਾਇਆ ਵੀ ਹੋਇਆ ਦਲ ਬਾਬਾ ਬਿਧੀ ਚੰਦ ਜੀ। ਇਹ ਚੈੱਕ ਕਰੋ ਤੁਸੀਂ ਕਿੱਡਾ। ਸੋ ਹਾਂਜੀ ਗਾਇਸ, ਮਹੱਲਾ ਹੋ ਗਿਆ ਸਮਾਪਤ। ਸਾਰੇ ਘੋੜੇ ਆਸੇ ਪਾਸੇ ਤੁਰ ਫਿਰ ਰਹੇ ਨੇ, ਚੈੱਕ ਕਰ ਸਕਦੇ ਜੀ। ਤੇ ਆ ਕਾਫੀ ਆ, ਇਹਦੇ ਵਛੇਰੀਆਂ, ਮਤਲਬ ਨਿੱਕੇ ਨਿੱਕੇ ਬੱਚੇ ਆ ਤੇ ਘੋੜੀਆਂ ਬੱਝੀਆਂ ਹੋਈਆਂ ਵਾ। ਸੋ ਹਾਂਜੀ ਗਾਇਸ, ਚੈੱਕ ਕਰੋ, ਘੋੜੇ ਨੇ ਲੈ ਰਿਹਾ ਨਜ਼ਾਰੇ।
ਪਿਓਰ ਚਿੱਟਾ ਘੋੜਾ ਚੈੱਕ ਕਰੋ ਗਾਇਸ, ਕਿੱਡਾ ਆਲੀਸ਼ਾਨ ਹੈ। ਸੋ ਹਾਂਜੀ ਗਾਇਸ, ਹੁਣ ਹਨੇਰਾ ਹੋ ਚੁੱਕਿਆ ਵਾ ਤੇ ਦੌੜ ਵੀ ਸਮਾਪਤ ਹੋ ਚੁੱਕੀ ਹੈ ਤੇ ਇੱਥੇ ਆਪਾਂ ਆਪਣਾ ਅੱਜ ਦਾ ਵਲੌਗ ਸਮਾਪਤ ਕਰਦੇ ਹਾਂ। ਸੋ ਫਿਰ ਕਿਸੇ ਨਵੇਂ ਵਲੌਗ ਨਾਲ ਮਿਲਾਂਗੇ।